ਮਲਾਰ ਮਹੱਲਾ ਪੰਜਵਾਂ। ਮਨ ਮੇਰੇ ਹਰ ਕੇ ਚਰਨ ਰਵੀਜੈ, ਦਰਸ਼ਨ ਪਿਆਸ ਮੇਰੋ ਮਨ ਮੋਹਿਓ, ਹਰ ਪੰਖ ਲਗਾਏ ਮੋ ਲੀਜੈ ਰਹਾਉ। ਖੋਜਤ ਖੋਜਤ ਮਾਰਗ ਪਾਇਓ, ਸਾਧੂ ਸੇਵ ਕਰੀਜੈ। ਧਾਰ ਅਨੁਗ੍ਰਹਿ ਸੁਆਮੀ ਮੇਰੇ, ਨਾਮ ਮਹਾ ਰਸ ਪੀਜੈ। ਤਰਾਹੇ ਤਰਾਹੇ ਕਰ ਸਰਣੀ ਆਏ, ਜਲ ਤੋ ਕਿਰਪਾ ਕੀਜੈ। ਕਾਰ ਗੈ ਲੇਹੋ ਦਾਸ ਆਪਣੀ ਕੋ, ਨਾਨਕ ਆਪਣੋ ਕੀਜੈ। ਮਲਾਰ ਮਹੱਲਾ ਪੰਜਵਾਂ। ਪ੍ਰਭ ਕੋ ਭਗਤ ਬਸਲ ਬਿਰਦਾਇਓ, ਨਿੰਦਕ ਮਾਰ ਚਰਨ ਤਲ ਦੀਨੇ, ਆਪਣੋ ਜਸ ਵਰਤਾਇਓ ਰਹਾ। ਜੈ ਜੈਕਾਰ ਕੀਨੋ ਸਭ ਜਗ ਮੈਂ, ਦਇਆ ਜੀਵਨ ਮੈਂ ਪਾਇਓ। ਕੰਠ ਲਾਏ ਆਪਣੋ ਦਾਸ ਰਾਖਿਓ, ਤਾਤੇ ਵਹੁ ਨ ਲਾਇਓ। ਅੰਗੀਕਾਰ ਕੀਓ ਮੇਰੇ ਸੁਆਮੀ, ਪਰਮ ਭਉ ਮੇਟ ਸੁਖ ਦਾਇਓ। ਮਹਾਨੰਦ ਕਰੋ ਦਾਸ ਹਰ ਕੀ, ਨਾਨਕ ਵਿਸਵਾਸ ਮਨ ਆਇਓ। ਰਾਗ ਮਲਾਰ ਮਹੱਲਾ ਪੰਜਵਾਂ। ਚੌਪਦੇ ਕਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰਮੁਖ ਦੇਸੇ ਬ੍ਰਹਮ ਪਸਾਰ, ਗੁਰਮੁਖ ਤ੍ਰੈ ਗੁਣੀਆਂ ਵਿਸਤਾਰ। ਗੁਰਮੁਖ ਨਾਦ ਵੇਦ ਵਿਚਾਰ, ਬਿਨ ਗੁਰ ਪੂਰੇ ਘੋਰ ਅੰਧਾਰ। ਮੇਰੇ ਮਨ ਗੁਰ ਗੁਰ ਕਰਤ ਸਦਾ ਸੁਖ ਪਾਈਐ, ਗੁਰ ਉਪਦੇਸ ਹਰ ਹਿਰਦੇ ਵਸਿਓ। ਸਾਸ ਗਰਾਸ ਆਪਣਾ ਖਸਮ ਧਿਆਈਐ ਰਹਾਉ। ਗੁਰ ਕੇ ਚਰਨ ਵਿਟੋ ਬਲ ਜਾਉ, ਗੁਰ ਕੇ ਗੁਣ ਅਨਦਿਨ ਨਿਤ ਗਾਉ। ਗੁਰ ਕੀ ਧੂੜ ਕਰੋ ਇਸਨਾਨ, ਸਾਚੀ ਦਰਗਹਿ ਪਾਈਏ ਮਾਣ। ਗੁਰ ਬੋਹਿਤ ਪਵਜਲ ਤਾਰਨ ਹਾਰ, ਗੁਰ ਭੇਟੀਐ ਨਾ ਹੋਏ ਜੋਣ ਅਵਤਾਰ। ਗੁਰ ਕੀ ਸੇਵਾ ਸੋ ਜਨ ਪਾਈ, ਜਾ ਕੋ ਕਰਮ ਲਿਖਿਆ ਧੁਰ ਆਏ। ਗੁਰ ਮੇਰੀ ਜੀਵਨ ਗੁਰ ਆਧਾਰ, ਗੁਰ ਮੇਰੀ ਵਰਤਨ ਗੁਰ ਪਰਵਾਰ। ਗੁਰ ਮੇਰਾ ਖਸਮ ਸਤਿਗੁਰ ਸਰਨਾਈ, ਨਾਨਕ ਗੁਰ ਪਾਰ ਬ੍ਰਹਮ ਜਾ ਕੀ ਕੀਮ ਨਾ ਪਾਈ। ਮਲਾਰ ਮਹੱਲਾ ਪੰਜਵਾਂ। ਗੁਰ ਕੇ ਚਰਨ ਹਿਰਦੇ ਵਸਾਏ, ਕਰ ਕਿਰਪਾ ਪ੍ਰਭ ਆਪ ਮਿਲਾਏ। ਆਪਣੇ ਸੇਵਕ ਕੋ ਲਏ ਪ੍ਰਭ ਲਾਇ, ਤਾ ਕੀ ਕੀਮਤ ਕਹੀ ਨ ਜਾਏ। ਕਰ ਕਿਰਪਾ ਪੂਰਨ ਸੁਖ ਦਾਤੇ, ਤੁਮਰੀ ਕਿਰਪਾ ਤੇ ਤੂੰ ਚਿਤ ਆਵੇ। ਆਠ ਪਹਿਰ ਤੇਰੇ ਰੰਗ ਰਾਤੇ ਰਹਾ। ਗਾਵਣ ਸੁਣਨ ਸਭ ਤੇਰਾ ਭਾਣਾ, ਹੁਕਮ ਬੂਝੇ ਸੋ ਸਾਚ ਸਮਾਣਾ। ਜਪ ਜਪ ਜੀਵੇ ਤੇਰਾ ਨਾਉ, ਤੁਧ ਬਿਨ ਦੂਜਾ ਨਾਹੀ ਤਾਂ। ਦੁਖ ਸੁਖ ਕਰਤੇ ਹੁਕਮ ਰਜਾਏ, ਪਾਣੇ ਬਕਸ ਪਾਣੇ ਦੇਸ ਜਾਈ। ਦੁਹਾਂ ਸਿਰਿਆਂ ਕਾ ਕਰਤਾ ਆਪ, ਕੁਰਬਾਨ ਜਾਈ ਤੇਰੇ ਪ੍ਰਤਾਪ। ਤੇਰੀ ਕੀਮਤ ਤੂੰ ਹੀ ਜਾਣੇ, ਤੂੰ ਆਪੇ ਬੂਝੇ ਸੁਣ ਆਪ ਵਗਾਣੀ। ਸੇਈ ਭਗਤ ਜੋ ਤੁਧ ਭਾਣੀ, ਨਾਨਕ ਤਿਨ ਕੈ ਸਾਧ ਕੁਰਬਾਨੀ। ਮਲਾਰ ਮਹੱਲਾ ਪੰਜਵਾਂ। ਪਰਮੇਸ਼ਰ ਹੋਵਾ ਦਿਆਲ, ਮੇਘ ਵਰਸੇ ਅੰਮ੍ਰਿਤ ਧਾਰ। ਸਗਲੇ ਜੀ ਜੰਤ ਤ੍ਰਿਪਤਾਸੀ, ਕਾਰਜ ਆਏ ਪੂਰੇ ਰਾਸੇ। ਸਦਾ ਸਦਾ ਮਨ ਨਾਮ ਸਮਾਲ, ਗੁਰ ਪੂਰੇ ਕੀ ਸੇਵਾ ਪਾਇਆ, ਐਥੇ ਉਥੇ ਨਿਭਹਿ ਨਾਲ ਰਹਾ। ਦੁਖ ਭੰਨਾ ਭੈ ਭੰਜਨ ਹਾਰ, ਆਪਣਿਆਂ ਜੀਆਂ ਕੇ ਕੀਤੀ ਸਾਰ।
ਰਾਖਨਹਾਰ ਸਦਾ ਮਿਹਰਬਾਨ, ਸਦਾ ਸਦਾ ਜਾਈਏ ਕੁਰਬਾਨ। ਕਾਲ ਕਵਾਇਆ ਕਰਤੇ ਆਪ, ਸਦਾ ਸਦਾ ਮਨ ਤਿਸ ਨੂੰ ਜਾਪ। ਦ੍ਰਿਸ਼ਟ ਧਾਰ ਰਾਖੇ ਸਭ ਜੰਤ, ਗੁਣ ਗਾਵ ਨਿਤ ਨਿਤ ਭਗਵੰਤ। ਏਕੋ ਕਰਤਾ ਆਪੇ ਆਪ, ਹਰ ਕੇ ਭਗਤ ਜਾਣੇ ਪ੍ਰਤਾਪ। ਨਾਵੇ ਕੇ ਪੈਜ ਰਖਦਾ ਆਇਆ, ਨਾਨਕ ਬੋਲੇ ਤਿਸ ਕਾ ਬੁਲਾਇਆ। ਮਲਾਰ ਮਹੱਲਾ ਪੰਜਵਾਂ। ਗੁਰ ਸਰਣਾਏ ਸਗਲ ਨਿਦਾਨ, ਸਾਚੇ ਦਰਗੇ ਪਾਈਏ ਮਾਣ। ਪਰੰਪ ਦੁਖ ਦਰਦ ਸਭ ਜਾਏ, ਸਾਧ ਸੰਗ ਸਾਧ ਹਰ ਗੁਣ ਗਾਏ। ਮਨ ਮੇਰੇ ਗੁਰ ਪੂਰਾ ਸਲਾਹੇ, ਨਾਮ ਨਿਦਾਨ ਜਪੋ ਦਿਨ ਰਾਤੀ। ਮਨ ਚਿੰਦੇ ਫਲ ਪਾਏ ਰਹਾ। ਸਤਿਗੁਰੂ ਜੇਵਡ ਅਵਰ ਨ ਕੋਏ, ਗੁਰ ਪਾਰ ਬ੍ਰਹਮ ਪਰਮੇਸ਼ਰ ਸੋਇ। ਜਨਮ ਮਰਨ ਦੁਖ ਤੇ ਰਾਖੇ, ਮਾਇਆ ਬਿਕ ਫਿਰ ਬੋੜ ਨ ਚਾਖੇ। ਗੁਰ ਕੀ ਮਹਿਮਾ ਕਥਨ ਨ ਜਾਇ, ਗੁਰ ਪਰਮੇਸ਼ਰ ਸਾਚੇ ਨਾਇ। ਸਚ ਸੰਜਮ ਕਰਨੀ ਸਭ ਸਾਚੀ, ਸੋ ਮਨ ਨਿਰਮਲ ਜੋ ਗੁਰ ਸੰਗ ਰਾਚੀ। ਗੁਰ ਪੂਰਾ ਪਾਈਏ ਵਡ ਭਾਗ, ਕਾਮ ਕਰੋਧ ਲੋਭ ਮਨ ਤੇ ਤਿਆਗ। ਕਰ ਕਿਰਪਾ ਗੁਰ ਚਰਨ ਨਿਵਾਸ, ਨਾਨਕ ਕੀ ਪ੍ਰਭ ਸੱਚ ਅਰਦਾਸ। ਰਾਗ ਮਲਾਰ ਮਹੱਲਾ ਪੰਜਵਾਂ, ਪੜਤਾਲ ਕਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਮਨਾਰ ਪ੍ਰੀਤ ਦਿਆਰ ਸੋ ਰੰਗ ਕੀਆ, ਕੀਨੋ ਰੀ ਸਗਲ ਸੰਗਾਰ, ਤਜਿਓ ਰੇ ਸਗਲ ਵਿਕਾਰ, ਧਾਵਤ ਅਸਤਰ ਥੀਆ ਰਹਾਉ। ਐਸੇ ਰੇ ਮਨ ਪਾਏ ਕੇ ਆਪ ਗਵਾਏ, ਕੈ ਕਰ ਸਾਧਨ ਸੋ ਸੰਗ।
ਬਾਜੇ ਬਜੇ ਮਿਰਦੰਗ, ਅਨਾਹਦ ਕੋ ਕਲਰੀ RAM ਨਾਮ ਬੋਲੇ। ਮਦਰ ਬੈਣ ਅਤ ਸੂਹੀਆ, ਐਸੇ ਤੇਰੇ ਦਰਸ਼ਨ ਕੀ ਸੋਭਤ ਅਪਾਰ। ਪ੍ਰਿਯ ਮੋਗ ਤੈਸੇ ਸੰਗ ਸੰਤ ਬਣੇ, ਭਾਵ ਉਧਾਰ ਨਾਮ ਭਣੇ RAM RAM ਰਮਮਾਲ। ਜਨ ਫੇਰ ਤੇ ਹਰ ਸੰਗ ਸੰਗੀਆਂ, ਜਨ ਨਾਨਕ ਪ੍ਰਿਉ ਪ੍ਰੀਤਮ ਥੀਆ। ਮਲਾਰ ਮਹੱਲਾ ਪੰਜਵਾਂ। ਮਨ ਘਣੇ ਭਰਮੇ ਬਣੇ ਉਮਕ ਤਰਸ ਚਾਲੈ, ਪ੍ਰਭ ਮਿਲਬੇ ਕੀ ਚਾਰਹਾਂ। ਤ੍ਰੈ ਗੁਣ ਮਾਈ ਮੋਹਿ ਆਈ, ਕਹੋ ਬੇਂਦਨ ਗਾਹੀ। ਆਣੋ ਪਾਵੋ ਸਗਰ ਕੀਏ ਨੈ ਦੁਖ ਸਾਕੇ ਲਾਹੀ। ਪਾਜ ਸਰਨ ਸਾਧੂ ਨਾਨਕਾ, ਮਿਲ ਗੁਣ ਗੋਬਿੰਦ ਗਾਹੇ। ਮਲਾਰ ਮਹੱਲਾ ਪੰਜਵਾਂ। ਪ੍ਰੀ ਕੀ ਸੋਭ ਸੁਹਾਵਣੀ ਨੀਕੀ, ਹਾਂ ਹਾਂ ਹੂੰ ਗੰਧਰਬ ਅਪਰਸਰਾਨੰਦ। ਮੰਗਲ ਰਸ ਗਾਵਣੀ ਨਿੱਕੀ ਰਹਾ। ਤੁਣਤ ਲਲਤ ਗੁਣਗੇ ਅਨਕ ਭਾਂਤ, ਬਹੁ ਰੂਪ ਦਿਖਾਵਣੀ ਨੀਕੀ। ਗਿਰ ਤਰ ਤਲ ਜਲ ਭਵਨ ਭਰਪੂਰ, ਕਟ ਕਟ ਲਾਲਣ ਛਾਵਣੀ ਨਿੱਕੀ। ਸਾਧ ਸੰਗ ਰਮਈਆ ਰਸ ਪਾਇਓ, ਨਾਨਕ ਜਾ ਕੇ ਪਾਵਣੀ ਨਿੱਕੀ। ਮਲਾਰੋ ਮਹੱਲਾ ਪੰਜਵਾਂ। ਗੁਰ ਪ੍ਰੀਤ ਪਿਆਰੇ ਚਰਨ ਕਮਲ ਹਿਰਦਿ ਅੰਤਰ ਧਾਰੇ ਰਹਾਉ। ਦਰਸ ਸਫਲਿਓ ਦਰਸ ਪੇਖਿਓ, ਗਏ ਕਿਲ ਵਿਖ ਗਏ। ਮਨ ਨਿਰਮਲ ਉਜਿਆਰੇ। ਬਿਕਮ ਬਿਸਮੇ ਬਿਸਮ ਭਈ, ਅਕ ਕੋਟ ਹਰ ਤੇ ਨਾਮ ਲਈ। ਗੁਰ ਚਰਨ ਮਸਤਕ ਡਾਰ ਪਹੀ, ਪ੍ਰਭ ਏਕ ਤੂੰ ਹੀ ਏਕ ਤੂੰ ਹੀ। ਭਗਤ ਟੇਕ ਤੁਹਾਰੇ, ਜਨ ਨਾਨਕ ਸਰਨ ਦਿਵਾਰੇ। ਭਗਤ ਟੇਕ ਤੁਹਾਰੇ, ਜਨ ਨਾਨਕ ਸਰਨ ਦਿਵਾਰੇ।